ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅਸੀਂ ਤੁਹਾਨੂੰ ਬਹੁਤ ਕਹਿੰਦੇ ਰਹਿੰਦੇ ਹਾਂ, ਪਰ ਤੁਸੀਂ ਸਬਸਕ੍ਰਾਈਬ ਨਹੀਂ ਇੰਨਾ ਕਰਦੇ ਹੈਗੇ ਚੈਨਲ ਨੂੰ, ਪਤਾ ਨਹੀਂ ਵਧੀਆ ਗੱਲਾਂ ਪਸੰਦ ਨਹੀਂ ਹੈਗੀਆਂ। ਠੀਕ ਹੈ ਜੀ, ਜਿਹੜੇ ਹੁਣ ਤੁਹਾਨੂੰ ਪਤਾ ਵੀ ਗਲਤ ਜਿਹੇ ਚੈਨਲ ਚੱਲਦੇ ਆ, ਉਹ ਕਿਤੇ ਨਾ ਕਿਤੇ ਪਹੁੰਚੇ ਪਏ ਆ, ਪਰ ਸਾਡੇ ਚੈਨਲ ਨੂੰ ਉਹ ਰਿਸਪੌਂਸ ਨਹੀਂ ਮਿਲਦਾ, ਪਤਾ ਨਹੀਂ ਕਿਉਂ। ਕਿਉਂਕਿ ਜਿਹੜੀਆਂ ਇੱਦਾਂ ਦੀਆਂ ਗੱਲਾਂ ਹੁੰਦੀਆਂ ਨਾ, ਹਰ ਇੱਕ ਦੇ ਵੱਸ ਦੀਆਂ ਨਹੀਂ ਹੁੰਦੀਆਂ, ਹਰ ਇੱਕ ਇਨਸਾਨ ਨਹੀਂ ਸੁਣਦਾ, ਉਹੀ ਸੁਣੂਗਾ ਜਿਹੜਾ ਚੰਗੀਆਂ ਗੱਲਾਂ ਦਾ ਸ਼ੌਕੀਨ ਹੋਊਗਾ। ਠੀਕ ਹੈ ਜੀ, ਮੈਂ ਨਾ ਇੱਕ ਬਹੁਤ ਵਧੀਆ ਗੱਲ ਪੜ੍ਹੀ, ਦੋ ਲਾਈਨਾਂ ਲਿਖੀਆਂ ਹੋਈਆਂ। ਕਹਿੰਦੇ ਬਹੁਤੇ ਲੋਕ ਊਂਠ ਦੀ ਬਿਰਤੀ ਦੇ ਹੁੰਦੇ ਨੇ। ਊਂਠ ਨੂੰ ਕੀ ਆਦਤ ਹੁੰਦੀ ਹੈ, ਜਿਹੜੇ ਦਰਖਤ ਥੱਲੇ ਖੜ੍ਹਾ ਹੈ ਨਾ, ਉਹੀ ਦਰਖਤ ਦੇ ਪੱਤਿਆਂ ਨੂੰ ਵਾਢਾ ਲਾ ਲੈਂਦਾ ਏ, ਜਿਹੜੇ ਦਰਖਤ ਥੱਲੇ ਉਹ ਖੜ੍ਹੇ। ਐਦਾਂ ਦੀ ਉਹ ਬਿਰਤੀ ਅੱਜ ਦੇ ਸਮੇਂ 'ਚ ਸਾਡੀ ਇਨਸਾਨੀਅਤ ਦੀ ਹੋ ਗਈ। ਅਸੀਂ ਜਿਹਦੀ ਥਾਲੀ 'ਚ ਖਾਂਦੇ ਹਾਂ, ਉੱਥੇ ਛੇਕ ਕਰਦੇ ਹਾਂ। ਬਈ ਅਸੀਂ ਕੀ ਚਾਹੁੰਦੇ ਹਾਂ ਨਾ, ਅਸੀਂ ਚਾਹੁੰਦੇ ਹਾਂ ਵੀ ਅਸੀਂ ਆਂਡਾ ਨਹੀਂ ਖਾਣਾ, ਅਸੀਂ ਤਾਂ ਮੁਰਗੀ ਓ ਵੱਢਣੀ ਆ। ਕਿਉਂਕਿ ਜੇ ਅਸੀਂ ਇਨਸਾਨੀਅਤ ਦੇ ਨਾਤੇ, ਰਿਸ਼ਤਿਆਂ ਦੇ ਨਾਤੇ ਅਸੀਂ ਕਿਸੇ ਨਾਲ, ਭਾਵੇਂ ਉਸ ਦੋਸਤੀ ਦਾ ਰਿਸ਼ਤਾ ਹੈ, ਭਾਵੇਂ ਸਾਡਾ ਖੂਨ ਦਾ ਰਿਸ਼ਤਾ ਹੈ, ਭਾਵੇਂ ਸਾਡੀ ਵੈਸੇ ਕੋਈ ਜਾਣ ਪਛਾਣ ਹੈ, ਕੁਛ ਵੀ ਹੈ, ਅਸੀਂ ਕਿਤੇ ਵੀ ਖੜ੍ਹ ਗਏ, ਜੇ ਤਾਂ ਅਸੀਂ ਨਹੀਂ ਖੜ੍ਹਦੇ, ਅਸੀਂ ਉਸ ਟਾਈਮ ਵੀ ਬੁਰੇ ਹਾਂ, ਅਗਲੇ ਨੇ ਕਹਿਣਾ ਸਾਡੇ ਨਾਲ ਖੜ੍ਹੇ ਨਹੀਂ। ਜੇ ਅਸੀਂ ਖੜ੍ਹ ਗਏ, ਫਿਰ ਅਸੀਂ ਆਪਣੀ ਪੂੰਜੀ ਮੰਗਣ ਦੇ ਟਾਈਮ ਵੀ ਬੁਰੇ ਹਾਂ, ਅਗਲੇ ਨੇ ਕਹਿਣਾ ਸਾਡੇ ਗਲ 'ਚ ਅੰਗੂਠਾ ਦਿੰਦੇ ਨੇ, ਦੇ ਦਿੰਦੇ ਹਾਂ, ਖਾਣ ਤਾਂ ਨਹੀਂ ਲੱਗੇ, ਦੱਬਣ ਤਾਂ ਨਹੀਂ ਲੱਗੇ, ਭੱਜਣ ਤਾਂ ਨਹੀਂ ਲੱਗੇ। ਫਿਰ ਛੱਤੀ ਛੱਤੀ ਜ਼ਬਾਨਾਂ ਮੂਹਰੇ 'ਤੇ ਸੁਣਨ ਨੂੰ ਮਿਲਦੀਆਂ ਨੇ। ਬਈ ਧੱਕਾ ਹੋ ਜਾਂਦਾ ਹੈ, ਇਹ ਧੱਕਾ ਹੈ, ਧੱਕਾ ਆਏਂ ਹੈ। ਮੇਰੀ ਕੱਲ੍ਹ ਪਰਸੋਂ ਵੀ ਕਿਸੇ ਨਾਲ ਗੱਲ ਹੋਈ ਹੈ ਬਈ ਜਦੋਂ ਨਾ ਅਸੀਂ ਕਿਸੇ ਨਾਲ ਖੜ੍ਹਦੇ ਹਾਂ, ਦੇਖ ਭਾਈ ਜਿਹੜੇ ਤਾਂ ਹੁੰਦੇ ਆ ਦੋ ਨੰਬਰੀਏ, ਉਹਨਾਂ ਕੋਲ ਤਾਂ ਥੱਬਿਆਂ ਦੇ ਥੱਬੇ ਨੋਟਾਂ ਦੇ ਹੁੰਦੇ ਆ, ਉਹਨਾਂ ਦੇ ਤਾਂ ਗਏ ਹੋਏ ਆ ਗਏ ਤਾਂ ਵੀ ਠੀਕ ਆ, ਨਹੀਂ ਉਹਨਾਂ ਨੂੰ ਪਤਾ ਹੁੰਦਾ ਵੀ ਜਿੱਧਰੋਂ ਆਈ ਤੀ ਉੱਧਰ ਨੂੰ ਲੰਘ ਗਈ। ਜਿਨ੍ਹਾਂ ਕੋਲ ਕਿਰਤ ਕਮਾਈ ਚੋਂ ਚੱਕ ਕੇ ਕਿਰਤ ਕਮਾਈ ਚੋਂ ਚੱਕ ਕੇ ਇੱਕਾ ਦੁੱਕਾ ਕਰਕੇ ਜੋੜ ਕੇ ਸਾਈਡ 'ਤੇ ਚਾਰ ਪੈਸੇ ਅਸੀਂ ਰੱਖੇ ਹੋਏ ਹੁੰਦੇ ਆ ਵੀ ਚਲੋ ਕਿਤੇ ਸਾਡੇ ਔਖੇ ਸਮੇਂ ਕੰਮ ਆ ਜਾਣਗੇ, ਜਾਂ ਸਾਡੀਆਂ ਬਿਉਂਤਾਂ ਹੁੰਦੀਆਂ ਘਰ ਪ੍ਰਤੀ ਵੀ ਅਸੀਂ ਆਹ ਕੰਮ ਕਰਨਾ ਹੈ। ਉਹ ਕਿਤੇ ਫਿਰ ਅਸੀਂ ਚੱਕ ਕੇ ਕਿਸੇ ਦਾ ਸਾਰਤਾ ਉਹ ਪੂੰਜੀ ਨਾਲ। ਜੇ ਤਾਂ ਨਾ ਸਾਰਦੇ, ਮੈਂ ਫਿਰ ਕਹਿੰਦੀ ਹਾਂ ਫਿਰ ਵੀ ਅਸੀਂ ਮਾੜੇ, ਤੇ ਜੇ ਸਾਰਤਾ ਅਸੀਂ ਤਾਂ ਵੀ ਮਾੜੇ ਹਾਂ। ਅਸੀਂ ਜਿਸ ਟਾਈਮ ਅਗਲੇ ਦੇ ਨਾਲ ਖੜ੍ਹਦੇ ਹਾਂ, ਉਸ ਟਾਈਮ ਅਸੀਂ ਰਾਜੇ ਹੁੰਦੇ ਹਾਂ, ਅਗਲਾ ਸਾਤੋਂ ਮੰਗਦਾ ਹੁੰਦਾ ਹੈ, ਠੀਕ ਹੈ, ਅਗਲਾ ਹੱਥ ਜੋੜੀ ਖੜ੍ਹਾ ਹੁੰਦਾ, ਬਾਈ ਜੇ ਤੂੰ ਇੱਥੇ ਮੇਰਾ ਸਾਰ ਦੇਵੇਂ।
ਜਦ ਸਮਾਂ ਲੰਘ ਗਿਆ, ਬਾਈ ਦਾ ਸਰ ਗਿਆ, ਫਿਰ ਜਿਹਨੇ ਦਿੱਤੀਆਂ ਹੋਈਆਂ ਹੁੰਦੀਆਂ, ਠੀਕ ਹੈ, ਜਿਹਨੇ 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 ਪੂੰਜੀ ਆਪਣੀ ਦਿੱਤੀ ਹੋਈ ਹੁੰਦੀ ਹੈ, ਫਿਰ ਉਹ ਹੱਥ ਅੱਡੀ ਖੜਾ ਹੁੰਦਾ, ਲੇਲੜੀਆਂ ਕੱਢਦਾ, ਹਾੜੇ ਕੱਢਦਾ ਵੀ ਬਾਈ ਤੂੰ ਵਿਆਜ ਦੇ ਮਾਰ ਗੋਲੀ, ਤੂੰ ਮੇਰਾ ਜਿਹੜਾ ਹੱਕ ਦਾ ਮੇਰਾ ਹੈਗਾ, ਚਾਰ ਪੈਸੇ ਮੇਰੇ ਹੱਕ ਦੇ ਹੈਗੇ ਆ, ਤੂੰ ਬਾਬਾ ਉਹੀ ਮੋੜ ਦੇ। ਤੁਸੀਂ ਇਹੋ ਜਿਹੇ ਲੋਕਾਂ ਨੂੰ ਰਾਜਿਆਂ ਤੋਂ ਭਿਖਾਰੀ ਬਣਾ ਦਿੰਦੇ ਹੋ, ਲੇਲੜੀਆਂ ਕਢਾ ਦਿੰਦੇ ਹੋ। ਇਹ ਹੁੰਦੀ ਆ ਊਠ ਵਾਲੀ ਬਿਰਤੀ। ਤੁਸੀਂ ਜਿਹਦਾ ਸਹਾਰਾ ਤੱਕਿਆ ਉਹਨੂੰ ਇਹ ਖਾਣਾ ਸ਼ੁਰੂ ਕਰਤਾ। ਮੈਂ ਇਹ ਨਹੀਂ ਕਹਿੰਦੀ ਕੋਈ ਇੱਥੇ ਰੱਬ ਦਾ ਛੱਡਿਆ ਹੋਇਆ ਨਹੀਂ, ਭੈਣ ਭਾਈਆਂ ਨੂੰ ਦਿੱਤੇ ਲੱਤੇ ਬਿਨਾਂ ਨਹੀਂ ਸਰਦਾ। ਜੇ ਆਪਾਂ ਕਹੀਏ ਬਈ ਕੋਈ ਇੱਥੇ ਇਕੱਲਾ ਬੜਾ, ਇਕੱਲਾ ਕੋਈ ਬੜਾ ਨਹੀਂ ਹੈਗਾ। ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿੱਥੇ ਥਾਈਂ ਮੇਰੀ ਸੋਚ ਹੈ, ਮੈਂ ਤਾਂ ਇਹ ਕਹਿੰਦੀ ਹਾਂ ਵੀ ਜੇ ਤੁਸੀਂ ਬਹੁਤ ਲਾਡਲੇ ਰਿਸ਼ਤੇ ਜਿਨ੍ਹਾਂ ਨੂੰ ਤੁਸੀਂ ਜਾਨ ਤੋਂ ਵੱਧ ਕੇ ਪਿਆਰ ਕਰਦੇ ਹੋ, ਉਹਨਾਂ ਨੂੰ ਤੁਸੀਂ ਕੋਈ ਚੰਗੀ ਮਾੜੀ ਨਾ ਕਹੋ। ਜੇ ਤੁਸੀਂ ਅੱਕ ਥੱਕ ਗਏ ਨਾ, ਜਾਂ ਤਾਂ ਉਹਨਾਂ ਤੋਂ ਪੈਸਾ ਲੈ ਲਓ ਜਾਂ ਫਿਰ ਉਹਨਾਂ ਨੂੰ ਦੇ ਦਿਓ, ਜਾਂ ਫਿਰ ਉਹਨਾਂ ਦਾ ਆਇਆ ਹੋਇਆ ਮੋੜਿਓ ਨਾ, ਜਾਂ ਫਿਰ ਗਿਆ ਹੋਇਆ ਮੰਗਿਓ ਨਾ। ਸਭ ਕੁ ਤਮਾਮ ਖਤਮ, ਬੈਰੀ ਦੁਸ਼ਮਣ ਕੰਜਰ ਹੈ ਇਹ, ਇਹ ਜੇ ਹੈ, ਇਹ ਬੋ ਹੈ, ਜੋ ਮਰਜ਼ੀ ਤੂਤੀਆਂ ਸੁਣ ਲਓ ਇਹਨਾਂ ਤੇ। ਇਹ ਗਏ ਗੁਜ਼ਰੇ ਆ, ਇਹ ਇਹੋ ਜਿਹੇ ਆ, ਇਹਨਾਂ ਨੂੰ ਤਮੀਜ਼ ਨਹੀਂ ਬੋਲਣ ਦੀ, ਜੇ ਹੈ ਬੋ ਹੈ। ਮੈਂ ਕਹਿੰਦੀ ਹਾਂ ਵੀ ਤੁਸੀਂ ਜਹਾਨ ਦਾ ਕੋਈ ਵੀ ਸ਼ਬਦ ਸੁਣ ਲਓ, ਫਿਰ ਤੁਹਾਨੂੰ ਟੁੱਟਣ ਦੀ ਲੋੜ ਨਹੀਂ। ਤੁਹਾਡਾ ਜਿਹੜਾ ਵਿਚਾਲੇ ਰੁਪਈਆ ਆਇਆ ਹੋਇਆ, ਉਹਨੇ ਐਟੋਮੈਟਿਕਲੀ ਉਹ ਤੁਹਾਡਾ ਰਿਸ਼ਤਾ ਖਤਮ ਕਰ ਦੇਣਾ। ਜਿਹੜਾ ਨਾ ਪਹਿਲਾ ਸਮਾਂ ਤਾਂ ਬੀਬੀ ਉਹਨਾਂ ਤੇ ਗੱਲਾਂ ਸੁਣੀਆਂ ਹੋਈਆਂ ਬੀਬੀ ਉਹਨਾਂ ਤੇ, ਕਹਿੰਦੀ ਪੁੱਤ ਜੇ ਕਿਸੇ ਤੋਂ ਆਧਾਰ ਸੁਧਾਰ ਲੈ ਵੀ ਲਈਦਾ ਤਾਂ ਨਾ, ਕਹਿੰਦੀ ਘਰ ਜਵਾਕਾਂ ਨੂੰ ਨੂਣ ਨਾਲ ਵੀ ਖਿਲਾ ਦੀ ਦਿੱਤੀ ਵੀ ਨਾ ਪਹਿਲਾਂ ਜਿਹਦਾ ਲੱਤਾ ਹੋਇਆ ਉਹਦਾ ਮੋੜੀਏ, ਪੂਰੇ ਵਾਅਦੇ ਤੇ, ਪੂਰੇ ਟਾਈਮ ਤੇ, ਪੂਰੇ ਟਾਈਮ ਤੇ। ਕਹਿੰਦੀ ਘਰ ਢਿੱਡ 'ਚ ਪਈ ਕਿਸੇ ਨੇ ਨਹੀਂ ਦੇਖਣੀ। ਇਹ ਹੁੰਦਾ ਵੀ ਜਿਹਦਾ ਆਧਾਰ ਸੁਧਾਰ ਆ ਉਹ ਪਹਿਲਾਂ ਮੋੜ ਦਈਏ, ਅਗਲਾ ਤੰਗ ਨਾ ਰਹੇ। ਖਬਰਾਂ ਅਗਲੇ ਨੇ ਕਿਹੋ ਜਿਹਾ ਪੈਸਾ ਸਾਨੂੰ ਚੱਕ ਕੇ ਦਿੱਤਾ, ਆਪਣਾ ਸਾਂਭ ਸਾਂਭ ਰੱਖਿਆ ਹੋਇਆ। ਪਰ ਜਿਹੜੇ ਅੱਜ ਦੇ ਰਿਸ਼ਤੇ ਕਹਿੰਦੇ ਆ, ਕਹਿੰਦੇ ਹਮ ਹਮੇ ਤਾਂ ਕਰਾਂਗੇ ਇੱਛਾ, ਹਮਾਂ ਤਾਂ ਖਾਵਾਂਗੇ ਮੀਟ ਨਾਲੇ, ਇਹੀ ਤੇ ਮਰਾਊ ਜੀ ਨੇ ਸਾਡੇ ਸਾਰਿਆ, ਜਾਓ ਜਿਹੜੇ ਖੂਹ ਖਾਤੇ ਜਾਣਾ। ਮੈਂ ਕਹਿੰਦੀ ਹਾਂ ਵੀ ਹੈਰਾਨ ਹੈ ਦੁਨੀਆਦਾਰੀ ਤੇ। ਇਹ ਇੱਕ ਦਾ ਨਹੀਂ ਜੀ ਮਸਲਾ ਹੈਗਾ, ਮੈਂ ਤਾਂ ਇਹ ਕਹਿੰਦੀ ਹਾਂ ਵੀ ਇਹ ਪਚਾਨਵੇਂ ਪਰਸੈਂਟ ਦੁਨੀਆਦਾਰੀ ਦਾ ਹੀ ਕੁਛ ਹੈ, ਇਹੀ ਕੁਛ ਹੈ। ਜਦੋਂ ਅਸੀਂ ਕਿਸੇ ਨੂੰ ਦਿੰਦੇ ਹਾਂ ਆਧਾਰ ਸੁਧਾਰ, ਉਸ ਟਾਈਮ ਅਸੀਂ ਪੂਰੇ ਰਾਜੇ ਹੁੰਦੇ ਹਾਂ। ਜਦ ਅਸੀਂ ਅਗਲੇ ਤੋਂ ਲੈਣੇ ਹੁੰਦੇ ਹਾਂ, ਫਿਰ ਸਾਡੀਆਂ ਲੇਲੜੀਆਂ ਨਿਕਲੀਆਂ ਪਈਆਂ ਹੁੰਦੀਆਂ, ਠੀਕ ਹੈ ਜੀ, ਫਿਰ ਅਸੀਂ ਅਗਲੇ ਦੇ ਪੈਰਾਂ 'ਚ ਬੈਠੇ ਹੁੰਦੇ ਹਾਂ।
ਸੋਈ ਗੱਲਾਂ ਕਰਿਆ ਜਾਵੇ ਤਾਂ ਕੀ ਕਰਿਆ ਜਾਵੇ, ਸਮਝ ਨਹੀਂ ਆਉਂਦੀ। ਕਿਹਦੇ ਕਿਹਦੇ ਨਾਲ ਬੰਦਾ ਰਿਸ਼ਤੇ ਖਤਮ ਕਰੀ ਜਾਵੇ, ਕਿਹਨੂੰ ਕਿਹਨੂੰ ਬੰਦਾ ਪੈਸਾ ਛੱਡੀ ਜਾਵੇ। ਭਾਈ ਇੱਥੇ ਕਿਹੜਾ ਕੋਈ ਦੋ ਨੰਬਰ ਦੀ ਕਮਾਈ ਹੈ, ਠੀਕ ਹੈ। ਅਗਲੇ ਨੇ ਮਾੜਾ ਮੋਟਾ ਤਿਲ ਫੁੱਲ ਕਰਕੇ ਜੋੜਿਆ ਹੋਇਆ ਹੁੰਦਾ ਬਈ ਉਹ ਅਗਲਾ ਹੜੱਪਣੇ ਵਾਲਾ ਹੜੱਪ ਜਾਂਦਾ ਹੈ। ਹੁਣ ਆਪਾਂ ਦੇਖੋ ਫੋਨਾਂ 'ਤੇ ਹੈ, ਹੁਣ ਫੋਨਾਂ 'ਤੇ ਦੇਖ ਲਓ ਰਿਸ਼ਤਿਆਂ ਪ੍ਰਤੀ ਕਿੰਨੀਆਂ ਰੀਲਾਂ ਆਉਂਦੀਆਂ ਨੇ। ਇੱਥੇ ਕੁੱਲ ਦੁਨੀਆ ਹੀ ਦੁਖੀ ਹੈ, ਇੱਕ ਅੱਧਾ ਦੁਖੀ ਨਹੀਂ ਹੈਗਾ, ਦੁਨੀਆ ਹੀ ਦੁਖੀ ਹੈ। ਕਿਉਂਕਿ ਸਮਾਜ 'ਚ ਹਵਾ ਹੀ ਇੱਦਾਂ ਦੀ ਚੱਲ ਪਈ, ਹਵਾ ਹੀ ਇੱਦਾਂ ਦੀ ਚੱਲ ਪਈ। ਜਦ ਭਾਈ ਕਿਸੇ ਦਾ ਆਧਾਰ ਸੁਧਾਰ ਅਸੀਂ ਲੱਤਾ ਹੋਇਆ, ਫਿਰ ਭਾਵੇਂ ਸਾਡੀ ਜਿੰਦ ਵਿਕ ਜਾਵੇ, ਅਗਲੇ ਦਾ ਤਾਂ ਮੋੜਨਾ ਹੈ ਨਾ, ਠੀਕ ਹੈ। ਇਹ ਜ਼ਿੰਮੇਵਾਰੀ ਹਰ ਕੋਈ ਨਹੀਂ ਸਮਝਦਾ, ਠੀਕ ਹੈ। ਜਿਹੜੇ ਬੜੇ ਸਾਡੇ ਲਾਡਲੇ ਰਿਸ਼ਤੇ ਹੁੰਦੇ ਨੇ, ਉਹ ਸਾਡੇ ਫਿਰ ਖੂਨ ਦੇ ਪਿਆਸੇ ਹੋ ਜਾਂਦੇ ਨੇ, ਮਿਹਣੋ ਮਿਹਣੀ ਹੋ ਜਾਂਦੇ ਨੇ। ਪਰ ਕਰੇ ਕੀ, ਹਰੇਕ ਬੰਦੇ ਨੂੰ ਲੋੜ ਹੈ, ਹਰੇਕ ਬੰਦੇ ਨੂੰ ਪੈਸੇ ਦੀ ਲੋੜ ਹੈ। ਪੈਸੇ ਬਿਨਾਂ ਜ਼ਿੰਦਗੀ ਨਹੀਂ ਹੈਗੀ। ਪੈਸਾ ਸਾਡੀ ਬਹੁਤ ਬੜੀ ਜ਼ਰੂਰਤ ਹੈ, ਪੈਸਾ ਸਾਡੀ ਬਹੁਤ ਬੜੀ ਕਮਜ਼ੋਰੀ ਹੈ, ਠੀਕ ਹੈ ਜੀ। ਸੋਈ ਗੱਲਾਂ, ਜਿੱਦਾਂ ਦੀ ਜ਼ਬਾਨ ਨਾਲ, ਜਿੱਦਾਂ ਦੇ ਵਾਅਦੇ ਕਰਕੇ ਤੁਸੀਂ ਅਗਲੇ ਤੋਂ ਲੈਂਦੇ ਹੁੰਦੇ ਹੋ ਨਾ ਪੈਸਾ ਟੁੱਕਰ, ਉੱਦਾਂ ਹੀ ਅਗਲੇ ਦਾ ਪੈਸਾ ਟੁੱਕਰ ਮੋੜ ਦਿਆ ਕਰੋ। ਅਸੀਂ ਗਾਹਾਂ ਜੋਗੇ ਵੀ ਰਹਿ ਜਾਂਦੇ ਹਾਂ, ਨਹੀਂ ਤੁਹਾਨੂੰ ਫਿਰ ਖੜਨ ਨਹੀਂ ਦਿੰਦਾ ਕੋਈ, ਖੜਨ ਨਹੀਂ ਦਿੰਦਾ, ਠੀਕ ਹੈ। ਅਗਲਾ ਕਹਿੰਦਾ ਅਸੀਂ ਤੋਂ ਮਰਾਓ ਖੜ੍ਹ ਕੇ, ਅਗਲਾ ਹੋਰ ਵੀ ਦਸ ਜਣਿਆਂ ਨੂੰ ਦੱਸ ਦਿੰਦਾ ਵੀ ਫਲਾਣੇ ਨੂੰ ਪੈਸਾ ਟੁੱਕਰ ਉਧਾਰ ਨਾ ਦਿਓ, ਇਹਦਾ ਹਿਸਾਬ ਕਿਤਾਬ ਬਹੁਤ ਗੰਦਾ ਹੈ, ਇਹ ਹੈ ਨਹੀਂ ਇੰਨੇ ਜੋਗਾ, ਇਹ ਤੁਹਾਡਾ ਰਾਟ ਪਵਾ ਦੂ, ਠੀਕ ਹੈ ਜੀ। ਇਹ ਜ਼ਿਆਦਾਤਰ ਇਹੋ ਜਿਹੇ ਲੋਕਾਂ ਦੀ ਬਿਰਤੀ ਹੈ ਜਿਹੜੇ ਖੁਦ ਕਿਸੇ ਦਾ ਪੈਸਾ ਹੜੱਪ ਕੇ ਆਪ ਇੱਛਾ ਕਰਦੇ ਆ, ਚੰਗੀਆਂ ਗੱਡੀਆਂ 'ਚ ਫਿਰਦੇ ਆ, ਚੰਗੀ ਕੋਠੀ 'ਚ ਬੈਠੇ ਆ, ਚੰਗੀਆਂ ਇੱਛਾ ਕਰਦੇ ਆ, ਹਰਦਮ ਚਿੱਟੇ ਸੂਟਾਂ 'ਚ ਰਹਿਣਾ, ਬੜਾ ਧੌਣ 'ਚ ਸਰੀਆ ਰੱਖਣਾ ਵੀ ਪਤਾ ਨਹੀਂ ਮੈਂ ਕਿੱਡਾ ਕੁ ਧਨਾੜ ਆ, ਪਰ ਇਹ ਨਹੀਂ ਪਤਾ ਹੁੰਦਾ ਵੀ ਉਹਦੇ ਮਗਰ ਕਿੰਨੇ ਕੁ ਲੱਗੇ ਹੋਏ ਆ ਪੈਸੇ ਲੈਣੇ ਵਾਲੇ, ਠੀਕ ਹੈ। ਹੁਣ ਮੈਂ ਜਿਹੜੀ ਇਹ ਗੱਲ ਕਰਦੀ ਹਾਂ, ਮੈਂ ਕੋਈ ਇਹੋ ਜਿਹੇ ਇਨਸਾਨ ਲਈ ਨਹੀਂ ਕਰਦੀ ਹੈਗੀ ਵੀ ਜਿਹੜਾ ਆਪੇ ਲੁੱਟਿਆ ਪੁੱਟਿਆ ਬੈਠਾ ਹੈ। ਉਹ ਇਨਸਾਨ ਨਾਲ ਜਿਹਦੇ ਨਾਲ ਬਣੀਆਂ ਹੁੰਦੀਆਂ, ਉਹ ਥੋੜ੍ਹੇ ਥੋੜ੍ਹੇ ਕਰਕੇ ਵੀ ਮੋੜ ਦਿੰਦਾ ਹੁੰਦਾ। ਪਰ ਜਿਹੜੇ ਇਹ ਬੜੇ ਠੱਗ ਨੇ ਨਾ, ਠੱਗੀਆਂ ਵੀ ਇਹੀ ਕਰਦੇ ਨੇ। ਇਹਨਾਂ ਨੂੰ ਐਂ ਹੁੰਦਾ ਵੀ ਸਾਡਾ ਕੋਈ ਕੀ ਵਿਗਾੜ ਲੂ। ਭਾਈ ਜੇ ਪਰਮਾਤਮਾ ਮੂਹਰੇ ਜਾ ਕੇ ਮੱਥਾ ਟੇਕਤਾ ਨਾ, ਫਿਰ ਤੁਹਾਡਾ ਰਹਿਣਾ ਵੀ ਕੱਖ ਨਹੀਂ। ਅਗਲਾ ਕਈ ਵਾਰ ਐਡਾ ਸਬਰ ਕਰ ਜਾਂਦਾ। ਮੈਂ ਤਾਂ ਇੱਥੇ ਥਾਈਂ ਦੇਖਿਆ ਲੋਕ ਲੋਕਾਂ ਦੀਆਂ ਕੁਰਕੀਆਂ ਕਰਾ ਦਿੰਦੇ ਨੇ, ਕੁਰਕੀਆਂ ਕਰਾ ਦਿੰਦੇ ਨੇ। ਹੁਣ ਨਹੀਂ ਕਿਸੇ ਨਾਲ ਸਮਾਂ ਖੜ੍ਹਨ ਦਾ, ਹੁਣ ਨਹੀਂ ਕਿਸੇ ਨਾਲ ਸਮਾਂ ਖੜ੍ਹਨ ਦਾ। ਵੀ ਇੱਥੇ ਥਾਈਂ ਦੇਖਿਆ ਵੀ ਲੋਕ, ਛੱਡ ਦਿਓ ਗੱਲ, ਕੋਈ ਸ਼ਬਦ ਨਹੀਂ ਕਹਿਣ ਨੂੰ, ਕੋਈ ਸ਼ਬਦ ਨਹੀਂ। ਇਹੋ ਜਿਹੇ ਲੋਕਾਂ ਲਈ ਤਾਂ ਜਮ੍ਹਾਂ ਹੀ ਨਹੀਂ ਹੈਗਾ। ਇਹਨਾਂ ਦਾ ਦੀਨ ਇਮਾਨ ਧਰਮ ਕੁਛ ਵੀ ਨਹੀਂ ਹੁੰਦਾ, ਸਿਰਫ ਇਹ ਆਪਣੇ ਆਪ ਲਈ ਜੀਣੇ ਹੁੰਦੇ ਆ, ਕੋਈ ਮਰੋ ਕੋਈ ਜੀਓ। ਪਰ ਮੈਂ ਤਾਂ ਲਾਸਟ 'ਚ ਇੱਕੋ ਗੱਲ ਕਹੂੰਗੀ, ਜੇ ਤੁਸੀਂ ਕਿਸੇ ਨੂੰ ਪੈਸਾ ਟੁੱਕਰ ਦੇਣਾ ਵੀ ਹੈ ਨਾ, ਕਦੇ ਰਿਸ਼ਤਿਆਂ ਦੀ ਪਛਾਣ ਕਰਕੇ ਪੈਸਾ ਨਾ ਦਿਓ ਵੀ ਮੇਰਾ ਹੈ। ਜੇ ਪੈਸਾ ਟੁੱਕਰ ਦੇਣਾ ਅਗਲੇ ਨੂੰ ਪੂਰੀ ਫਾਈਲ ਬਣਾਓ ਐਡੀ, ਪਤਾ ਲੱਗੇ ਅਗਲੇ ਨੂੰ ਵੀ ਸਾਡੀਆਂ ਜੜ੍ਹਾਂ ਤੱਕ ਬੰਨੀਆਂ ਹੋਈਆਂ। ਫਿਰ ਤੁਹਾਡੇ ਅਗਲਾ ਅੱਗੇ ਪਿੱਛੇ ਫਿਰਦਾ ਘੁੰਮਦਾ, ਅਗਲੇ ਨੂੰ ਪਤਾ ਵੀ ਸਮਾਂ ਨੇੜੇ ਆਉਂਦਾ ਜਾਂਦਾ, ਮੇਰੀ ਫਲਾਣੀ ਚੀਜ਼ ਪਰੁੰਨੀ ਜਾਣੀ ਹੈ। ਠੀਕ ਹੈ। ਕਿਸੇ ਨੂੰ ਦਸ ਰੁਪਈਏ ਵੀ ਸਬੂਤ ਤੋਂ ਬਗੈਰ ਨਾ ਦਿਆ ਕਰੋ। ਜਿੱਥੇ ਸਬੂਤ ਨਹੀਂ ਉੱਥੇ ਤੁਹਾਡਾ ਕਰੋੜਾਂ ਵੀ ਠੁੱਕ ਜਾਂਦਾ, ਜਿੱਥੇ ਤੁਹਾਡਾ ਸਬੂਤ ਹੈ ਤੁਹਾਡੇ ਦਸ ਰੁਪਈਏ ਵੀ ਮੁੜ ਜਾਂਦੇ ਨੇ। ਠੀਕ ਹੈ ਜੀ। ਕਿਉਂਕਿ ਸਾਨੂੰ ਸਬੂਤ ਹੁਣ ਅੱਗੇ ਜ਼ਬਾਨ ਸਭ ਤੋਂ ਬੜਾ ਸਬੂਤ ਹੁੰਦੀ ਤੀ, ਅੱਜ ਦੇ ਸਮੇਂ 'ਚ ਕਾਗਜ਼ੀ ਕਾਰਵਾਈ ਸਭ ਤੋਂ ਬੜਾ ਸਬੂਤ ਹੈ। ਫਿਰ ਅਸੀਂ ਕਿਤੇ ਨਾ ਕਿਤੇ ਭੜਕਣ ਜੋਗੇ ਰਹਿ ਜਾਂਦੇ ਹਾਂ, ਕਿਤੇ ਨਾ ਕਿਤੇ ਕੋਈ ਡਿਸੀਜਨ ਲੈਣ ਜੋਗੇ ਰਹਿ ਜਾਂਦੇ ਹਾਂ। ਜਿੱਥੇ ਸਾਡੇ ਕੋਲ ਕੋਈ ਸਬੂਤ ਨਹੀਂ ਨਾ ਪੈਸੇ ਟੁੱਕਰ ਦਾ, ਉੱਥੇ ਅਸੀਂ ਕੁਛ ਨਹੀਂ ਕਰ ਸਕਦੇ, ਸਿਰਫ ਕਲਪ ਸਕਦੇ ਹਾਂ, ਲੜ ਸਕਦੇ ਹਾਂ, ਦਾਦੀ ਸੌਕਣ ਹੋ ਸਕਦੇ ਹਾਂ, ਹੋਰ ਕੁਛ ਨਹੀਂ ਕਰ ਸਕਦੇ। ਗਾਹਾਂ ਵਾਲੇ ਨੂੰ ਪਰਵਾਹ ਨਹੀਂ ਹੁੰਦੀ, ਅਗਲਾ ਕਹਿੰਦਾ ਛੱਡ, ਬੋਲ ਕੇ ਹਟ ਜੂ, ਮੇਰਾ ਕੀ ਵਿਗਾੜ ਲੂ, ਇਹਦੇ ਕੋਲ ਕਿਹੜਾ ਕੋਈ ਸਬੂਤ ਹੈ। ਠੀਕ ਹੈ। ਜਦ ਸਾਡੀ ਫਾਈਲ ਬਣੀ ਹੁੰਦੀ ਹੈ ਨਾ, ਫਿਰ ਰਿਸ਼ਤੇ ਵੀ ਨਹੀਂ ਟੁੱਟਦੇ, ਅਗਲਾ ਵੀ ਵਾਅਦੇ 'ਤੇ ਖਰਾ ਉਤਰਦਾ, ਡਰਦਾ ਮਾਰਾ ਹੀ ਡਰਦਾ ਮਾਰਾ ਹੀ ਖਰਾ ਉਤਰਦਾ। ਅਗਲੇ ਨੂੰ ਪਤਾ ਹੁੰਦਾ ਵੀ ਕਾਗਜ਼ੀ ਕਾਰਵਾਈ ਹੋਈ ਹੋਈ ਹੈ। ਠੀਕ ਹੈ। ਨਹੀਂ ਫਿਰ ਲੋਕ ਊਠ ਦੀ ਤਰ੍ਹਾਂ ਤਾਂ ਹੋਣਗੇ ਹੀ, ਤੁਹਾਤੋਂ ਹੀ ਸਾਰਨਗੇ, ਤੁਹਾਨੂੰ ਇਹ ਖਾਣਗੇ, ਤੁਹਾਨੂੰ ਇਹ ਬਦਨਾਮ ਕਰਨਗੇ। ਠੀਕ ਹੈ ਜੀ। ਸੋ ਇਹ ਗੱਲਾਂ ਸਮਾਜ 'ਚ ਇਹ ਹਵਾ ਚੱਲਦੀ ਹੈ, ਕੋਈ ਇਹ ਨਵੀਂ ਗੱਲ ਨਹੀਂ ਹੈਗੀ। ਹਰ ਇੱਕ ਪੰਜਵੇਂ ਸੱਤਵੇਂ ਇਨਸਾਨ ਨਾਲ ਇਹ ਕੁਛ ਹੁੰਦਾ ਹੈ। ਠੀਕ ਹੈ ਜੀ। ਬੜੇ ਚੁਕੰਨ ਰਿਹਾ ਕਰੋ। ਦੁਨੀਆਂਦਾਰੀ ਬੜੀ ਮੂੰਹ ਦੀ ਮਿੱਠੀ ਹੈ, ਬੜਾ ਰਸ ਚੋਂਦਾ ਇਹਨਾਂ ਦੀ ਜ਼ਬਾਨ 'ਚੋਂ, ਪਰ ਅੰਦਰੋਂ ਬੜੇ ਭੈੜੇ ਨੇ, ਬੜੇ ਭੈੜੇ ਨੇ। ਠੀਕ ਹੈ ਜੀ। ਕਿਸੇ ਨੂੰ ਕਿਸੇ ਦੀ ਕਲਪਨਾ ਥਾਈਂ, ਕਿਸੇ ਦੀ ਔਖ ਸੌਖ ਥਾਈਂ, ਕੋਈ ਕਰਜ਼ਈ ਹੋ ਜਾਵੇ, ਕੋਈ ਕੁਛ ਹੋ ਜਾਵੇ, ਕਿਸੇ ਨੂੰ ਕੋਈ ਪਰਵਾਹ ਨਹੀਂ। ਤੁਸੀਂ ਮਰੋ, ਤੁਸੀਂ ਰਹੋ, ਅਗਲੇ ਨੇ ਸਾਰਨਾ ਤਾਂ ਸਾਰ ਲਿਆ, ਤੂੰ ਕੌਣ ਮੈਂ ਕੌਣ। ਠੀਕ ਹੈ ਜੀ। ਚਲੋ ਠੀਕ ਹੈ ਜੀ। ਫੇਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।